ਚੱਲ ਜਾਣਾ ਵਾ।
ਹੈਂ?
ਆਪਾਂ ਸਰਪੰਚ ਸਾਹਿਬ ਵੱਲ ਜਾਣਾ ਵਾ।
ਆਹੋ।
ਆਪਣੇ ਕੋਲ ਗਰਾਈ ਵਾਹਵਾ ਹੋ ਗਈ ਹੈ ਤੇ ਕੋਲ ਪੈਸੇ ਆਪਾਂ ਪਾ ਲੈਂਦੇ ਆ।
ਹਾਂ।
ਤੇ ਹੋਰ ਸਰਪੰਚ ਸਾਹਿਬ ਨੂੰ ਕਹੀਏ।
ਆਹੋ, ਫਿਰ ਉਹਨਾਂ ਦੀ ਮਦਦ ਵੀ ਲਈਏ, ਨਾਲੇ ਸਲਾਹ ਲਈਏ ਨਾਲੇ ਵੀ ਹਨਾ। ਸਾਹਿਬ ਘਰੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕੀ ਹਾਲ? ਸਤਿ ਸ਼੍ਰੀ ਅਕਾਲ, ਕੀ ਹਾਲ?
ਵਧੀਆ ਵਧੀਆ, ਹੋਰ?
ਹਾਂਜੀ, ਵਧੀਆ।
ਵਧੀਆ ਵਧੀਆ ਵਧੀਆ, ਠੀਕ ਹੈ।
ਆ ਲਓ, ਤੁਹਾਡੇ ਵੱਲ ਆਏ ਸੀਗੇ।
ਹਾਂਜੀ ਹਾਂਜੀ, ਦੱਸੋ।
ਸਲਾਹ ਲੈਣੀ ਸੀ ਤੁਹਾਡੀ ਇੱਕ।
ਦੱਸੋ ਹੁਕਮ।
ਹੁਕਮ ਬੇਨਤੀ ਇਦਾਂ ਜੇ ਵੀ ਆਪਾਂ ਲੰਗਰ ਲਾਉਣਾ ਸੀਗਾ ਮਾਲ ਪੂੜਿਆਂ ਦਾ ਤੇ ਖੀਰ ਦਾ ਅੱਡੇ ਤੇ।
ਅੱਛਾ, ਮਾਨਾ ਵਾਲੇ?
ਹਾਂਜੀ ਹਾਂਜੀ, ਮਨ ਵਾਲੇ।
ਅੱਛਾ ਅੱਛਾ, ਦੱਸੋ।
ਤੇ
ਕੋਈ- ਠੀਕ ਹੈ, ਬਹੁਤ ਵਧੀਆ।
ਹਾਂਜੀ, ਤੁਹਾਡੀ ਸਲਾਹ ਲੈਣ ਆਏ ਹਾਂ ਵੀ ਨਾਲੇ ਤੁਹਾਨੂੰ ਸੇਵਾ ਲਾਉਣੀ ਸੀ।
ਹੂੰ। ਕੋਈ ਨਹੀਂ, ਦੱਸ ਦਿਓ।
ਹਾਂ ਆ ਆਪਣਾ ਥੋੜੇ ਦਿਨ ਕਿੱਦਾਂ ਲਾਈਏ? ਉਦਾਂ ਇੱਕ ਸਵੇਰੇ ਆ ਤੀ, ਮੇਰਾ ਦਾ ਆਖਰੀ ਤੀ ਤੇ ਲਾਈਏ।
ਅੱਛਾ ਅੱਛਾ, ਹਾਂ ਨਾ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਜਦੋਂ ਮਰਜ਼ੀ ਜਿਵੇਂ ਤੁਹਾਡੀ ਸਲਾਹ ਆ ਨਾ।
ਹੂੰ। ਹਾਂਜੀ।
ਕੋਈ ਗੱਲ ਨਹੀਂ, ਨਾਲ ਆ ਤੁਹਾਡੇ।
ਠੀਕ ਹੈ।
ਹਾਂ।
ਤੇ ਸੇਵਾ ਤੁਹਾਨੂੰ ਵੱਧ ਤੋਂ ਵੱਧ
ਸੇਵਾ ਦੱਸ ਦਿਓ, ਕੋਈ ਨਹੀਂ, ਕਰ ਦਾਂਗੇ।
ਸੇਵਾ ਕੁਝ ਪੰਜੀ ਹਜ਼ਾਰ ਰੁਪਇਆ, ਪੰਜੀ ਤੀਹ ਹਜ਼ਾਰ ਤੇ ਹੋ ਗਈ ਜੀ ਇਕੱਠੀ, ਇੰਨੀ ਕੋਈ ਨਾ ਪੰਜੀ ਤੀਹ ਹਜ਼ਾਰ ਰੁਪਇਆ ਹੋ ਗਈ ਇਕੱਠੀ, ਤੇ ਕੋਈ ਦੋ ਦੋ ਹਜ਼ਾਰ ਰੁਪਇਆ ਅਸੀਂ ਜਿੰਨੇ ਮੁੰਡੇ ਮੁੰਡੇ ਨੇ ਸਲਾਹ ਕੀਤੀ ਸੀ।
ਹਾਂਜੀ।
ਅੱਛਾ।
ਤੇ ਕੋਈ ਹੋਰ ਹੈ ਦੋ ਚਾਰ ਜਣੇ, ਤੇ ਉਹ ਅਸੀਂ ਦੋ ਦੋ ਹਜ਼ਾਰ ਰੁਪਇਆ ਪਾ ਲਿਆ ਵਾ।
ਹਾਂ। ਅੱਛਾ।
ਹਾਂਜੀ, ਤੇ ਉਹ ਮਾਨਾ ਲਾਇਆ ਸੀ ਪਿੱਛੇ ਕਿਸੇ ਨੇ ਲੰਗਰ ਪਿਛਲੇ ਐਤਵਾਰ, ਤੇ ਉਹਨਾਂ ਦਾ ਮੇਰੇ ਖਿਆਲ ਕਿੰਨਾ ਚਾਲੀ ਪੰਤਾਲੀ ਹਜ਼ਾਰ ਕਹਿੰਦੇ ਨੇ ਖਰਚਾ ਆਇਆ,
ਹੂੰ।
ਲੱਗ ਲੱਗ।
ਚਾਲੀ ਪੰਤਾਲੀ ਹਜ਼ਾਰ ਰੁਪਇਆ ਕਹਿੰਦੇ ਸੀ ਖਰਚਾ ਆਇਆ ਉਹਨਾਂ ਦਾ।
ਅੱਛਾ।
ਆਹੋ।
ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਉਹਨਾਂ ਨੇ ਮਾਲ ਪੂੜੀਆਂ ਦਾ ਲੰਗਰ ਲਾਇਆ।
ਆਹੋ, ਤੇ ਪੰਜੀ ਤੀਹ ਆਪਣੇ ਕੋਲ ਵੀ ਹੋ ਗਿਆ, ਤੇ ਤੁਹਾਨੂੰ ਦਸ ਹਜ਼ਾਰ ਰੁਪਇਆ ਲਾਉਣੀ ਸੀ ਸੇਵਾ।
ਨਹੀਂ, ਮੈਂ ਤੁਹਾਡੇ ਨਾਲ ਇਸ ਗੱਲ ਨਾਲ ਸਹਿਮਤ ਨਹੀਂ ਹਾਂ।
ਅੱਛਾ ਜੀ।
ਯਾਰ ਪੈਂਤੀ ਚਾਲੀ ਹਜ਼ਾਰ ਰੁਪਈਆ ਤੁਸੀਂ ਮਤਲਬ ਮਾਲ ਪੂੜਿਆਂ ਦਾ ਲੰਗਰ ਲਾਤਾ ਇੱਕ ਦਿਨ, ਉਹਦੇ 'ਚ ਕਿਸੇ ਦਾ ਕੀ ਫਾਇਦਾ ਹੋਇਆ? ਕਿਸੇ ਦਾ ਕੋਈ ਫਾਇਦਾ ਹੋਇਆ?
ਫਾਇਦਾ ਤਾਂ ਨਹੀਂ ਕਿਸੇ ਦਾ। ਚਲੋ ਹੁਣ ਸਾਰੇ ਲਾਉਂਦੇ ਲੰਗਰ ਸਾਰੇ, ਤਾਂ ਕਰਕੇ ਲ- ਕਹੀਦਾ ਚਲੋ ਆਪਾਂ ਵੀ ਧਿਆਨ ਬੰਦਾ ਵੀ ਆਪਾਂ ਵੀ ਹੁਣ ਸੇਵਾ ਕਰ ਲਈਏ ਇਕੱਠੇ ਹੋ ਕੇ ਸਾਰੇ ਜਾਣੇ, ਵੀ ਆਪਾਂ ਵੀ ਲਾ ਲੈਨੇ ਲੰਗਰ।
ਉਹ ਅਸਲ 'ਚ ਪਤਾ ਕੀ ਆ, ਅਸੀਂ ਲੰਗਰ ਨਹੀਂ ਲਾਉਂਦੇ, ਅਸੀਂ ਰੀਸ ਕਰਦੇ ਆ। ਮੈਂ ਨਹੀਂ ਕਹਿੰਦਾ ਵੀ ਲੰਗਰ ਲਾਉਣੇ ਬੰਦ ਕਰ ਦਿਓ, ਲੰਗਰ ਲਾਓ ਤੁਸੀਂ। ਅਸੀਂ ਪਤਾ ਕੀ ਸਾਡੀ ਆਦਤ ਕੀ ਆ ਆਪਣੀ, ਇਹਨੇ ਲੰਗਰ ਲਾਇਆ ਵਾ, ਇਹ ਕਹਿੰਦਾ ਕਿਤੇ ਮੈਂ ਨਾ ਰਹਿ ਜਾ, ਮੈਂ ਵੀ ਲੰਗਰ ਲਾਵਾਂ। ਯਾਰ ਲੰਗਰ ਲਾਓ, ਜਿੱਥੇ ਇੱਕ ਲੰਗਰ ਲੱਗਾ ਨਾ, ਸਰਦੀ ਬਣਦੀ ਸੇਵਾ ਉਹਦੇ 'ਚ ਹੀ ਪਾ ਦਿਓ। ਹਾਂ,
ਆਹੋ, ਉਦੋਂ ਸਲਾਹ ਬਣ
ਅਸੀਂ ਤੇ ਮਤਲਬ ਜਿੱਦਾਂ ਲਾ ਲਓ ਜਾਂ ਰੀਸਾਂ ਲਾ ਲਓ ਵੀ ਉਹਨੇ ਲਾਇਆ, ਉਹਨੇ ਪਤਾ ਨਹੀਂ ਕੀ ਕਮਾਈ ਕਰ ਲਈ, ਉਹਨੇ ਕੀ ਖੱਟ ਲਿਆ। ਕੋਈ ਗੱਲ ਨਹੀਂ, ਇੱਕ ਨੇ ਲਾਇਆ ਵਾ, ਉਹਦਾ ਸਾਥ ਦਿਓ ਸਗੋਂ ਰਲ ਮਿਲ ਕੇ ਜੋ ਤੁਹਾਡੇ ਕੋਲ ਸੇਵਾ ਸਰਦੀ ਬਣਦੀ ਆ ਨਾ, ਉਹ ਦਿਓ। ਆਹ ਹੁਣ ਤੁਹਾਂ ਪੈਂਤੀ ਚਾਲੀ ਹਜ਼ਾਰ ਕਹਿ ਰਹੇ ਜੇ, ਦਸ ਹਜ਼ਾਰ ਮੇਰੇ ਕੋਲ ਮੰਗ ਰਹੇ ਜੇ, ਹੈ ਕਿ ਨਹੀਂ?
ਹਾਂਜੀ।
ਉਹਦੇ ਚ ਫਾਇਦਾ ਤਾਂ ਨਹੀਂ ਕਿਸੇ ਦਾ, ਕਿਸੇ ਦਾ ਫਾਇਦਾ ਹੈ?
ਨਾ।
ਏਦਾਂ।
ਹੁਣ ਆਪਾਂ ਮੰਨ ਲਓ ਲੰਗਰ ਲਾਉਣੇ ਆ, ਰੋਟੀ ਲੋਕੀ ਰੋਜ਼ ਖਾਂਦੇ ਖਾਂਦੇ ਕਿ ਨਹੀਂ?
ਖਾਂਦੇ ਖਾਂਦੇ।
ਅਸੀਂ ਇੱਕ ਦਿਨ ਖਵਾ ਦਿੰਦੇ ਆ, ਕਈ ਲੋਕੀ ਲੱਖਾਂ ਰੁਪਈਆ ਖਰਚ ਕਰ ਦਿੰਦੇ ਲੰਗਰਾਂ ਤੇ। ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਆ।
ਮੈਂ ਕਰਦੇ ਆ।
ਚੱਲ ਸ਼ਾਹ ਲੰਗਰ ਲੱਗਣੇ ਚਾਹੀਦੇ ਆ, ਜਿੱਥੇ ਇੱਕ ਲੱਗਾ ਉੱਥੇ ਤੁਸੀਂ ਵੀ ਸੇਵਾ ਦੇ ਦਿਓ।
ਆਹੋ, ਹੁਣ ਉਹ ਪਤਾ ਨਹੀਂ ਨਾ ਉਹਨਾਂ ਕਿਹੜੇ ਵੇਲੇ ਗਰਾਈ ਕੀਤੀ ਜਾਂ ਸੇਵਾ ਕੀਤੀ ਆ, ਉਹਦੇ ਆਪਾਂ ਨੂੰ ਪਤਾ ਹੀ ਨਹੀਂ। ਆਰ ਆਪਾਂ ਪਰਸੋਂ ਚੌਥ ਨਾ ਬੈਠੇ ਸੀ ਤੇ ਉਦੋਂ ਸਲਾਹ ਕੀਤੀ ਆਪਾਂ, ਥੋੜੇ ਦਿਨ ਹੋਏ ਕਿ ਅਸੀਂ ਧਿਆਨ ਬਣਿਆ ਵੀ ਅਸੀਂ ਵੀ ਚਲੋ ਸੇਵਾ ਕਰ ਲੈਂਦੇ ਇਕੱਠੇ ਹੋ ਗਏ।
ਸਾਡਾ ਵੀ ਮਨ ਕਰ ਰਿਹਾ ਵੀ ਅਸੀਂ ਵੀ ਲਾ ਲਈਏ।
ਓਏ ਉਹੀ ਨਾ ਵੀ ਉਹਨਾਂ ਮਾਨਾਂ ਵਾਲੇ ਵਾਲਿਆਂ ਤੇ ਲਾਇਆ ਵਾ ਤੇ ਆਪਾਂ ਵੀ ਲਾਈਏ।
ਹੂੰ।
ਉੱਥੇ ਪਤਾ ਸੰਗਤ ਕਿੰਨੀ ਆਉਣੀ ਆ? ਮੇਨ ਰੋਡ ਆ ਉਹ, ਜਲੰਧਰ ਰੋਡ ਆ, ਮਾਨਾਂ ਵਾਲੇ ਆਪਾਂ ਲਾਵਾਂਗੇ ਤੇ ਸੰਗਤ ਬਹੁਤ ਆ।
ਹਾਂ।
ਉੱਥੋਂ ਤੁਹਾਂ ਕਈ ਨਾਰਾਜ਼ ਕਰ ਲੈਣੇ, ਕਈਆਂ ਨੇ ਕਹਿਣਾ ਸਾਨੂੰ ਘਰ ਲਈ ਲੰਗਰ ਦਿਓ,
ਹਾਂਜੀ।
ਹੂੰ।
ਵੀ ਮਾਲ ਪੂੜੇ ਸਾਨੂੰ ਘਰ ਲਈ ਦਿਓ।
ਆਹ ਕਰ ਲਈ। ਤੇ
ਜਿਹਨੂੰ ਨਾ ਦਿੱਤੇ ਪਿੰਡ ਵਾਲਿਆਂ ਨੇ ਖਾਸ ਕਰਕੇ, ਜਿਸ ਤਰ੍ਹਾਂ ਹੁਣ ਤੁਸੀਂ ਮੈਨੂੰ ਕਹਿ ਰਹੇ ਜੀ, ਮੇਰੇ ਵਰਗੇ ਨੇ ਕਿਸੇ ਨੂੰ ਘੱਲਦਾ ਤੁਹਾਂ ਨਾ, ਇਹ ਦੂਸਰੇ ਬੰਦੇ ਨੂੰ ਕੀ ਪਤਾ ਇਹਨੇ ਗਰਾਈ ਦਿੱਤੀ ਜਾਂ ਨਹੀਂ।
ਨਾ।
ਕਈ ਗਰਾਈ ਵਾਲਿਆਂ ਨੇ ਕਹਿਣਾ ਵੀ ਮੈਨੂੰ ਮਾਲ ਪੂੜੇ ਘਰ ਆਉਣੇ ਚਾਹੀਦੇ।
ਆਹ ਵੈਸੇ ਹੁੰਦੀ ਤੇ ਹੁੰਦੀ ਤੇ ਇਦਾਂ ਹੀ ਆ ਕਈ ਯਾਰ ਪਰਤਾਇਆ ਨਾ ਵੀ ਜਿੰਨੇ ਜੇਕਰ ਮੁੜ ਕੇ ਕਹਿਣ ਡਿਆ ਪਏ ਲੈ ਅਸੀਂ ਗਰਾਈ ਦਿੱਤੀ ਆ, ਸਾਨੂੰ ਤੁਸੀਂ
ਹਾਂਜੀ। ਆਹੋ ਇੱਥੇ
ਉਹ ਨਹੀਂ
ਦਿੱਤੀ ਨਹੀਂ ਚੀਜ਼ਾਂ।
ਇਹ ਤੇ ਹੈ,
ਨਹੀਂ ਨਹੀਂ, ਮੈਂ ਤੁਹਾਡੀ
ਇਹ ਗੱਲ ਤੇ ਤੁਹਾਡੀ ਸਹੀ ਹੈ।
ਮੁੜ ਕੇ ਲੋਕ ਗੁੱਸੇ ਦੇ ਹੋ ਹੀ ਜਾਂਦੇ ਆ।
ਇਸ ਗੱਲ ਨਾਲ ਸਹਿਮਤ ਨਹੀਂ ਆ।
ਹੂੰ।
ਪੈਂਤੀ ਚਾਲੀ ਹਜ਼ਾਰ ਰੁਪਈਆ ਆਪਾਂ ਇੱਕ ਦਿਨ ਚ, ਕੋ ਇੱਕ ਦਿਨ ਨਹੀਂ, ਕੁਝ ਘੰਟਿਆਂ ਚ ਖਰਚ ਕੇ ਰੱਖ ਦੇਣਾ, ਫਾਇਦਾ ਕਿਸੇ ਦਾ ਕੋਈ ਨਹੀਂ।
ਹੂੰ। ਹਾਂ। ਹਾਂ।
ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਜੇ ਨਾ, ਸੇਵਾ ਕਰਨੀ ਆ, ਕਰੋ ਹਾਂ ਪੈਂਤੀ ਚਾਲੀ ਹਜ਼ਾਰ ਇਕੱਠਾ, ਤੇ ਤੁਹਾਨੂੰ ਮੈਂ ਜਿੰਨੇ ਬਾਕੀ ਹੋਣਗੇ ਉਹ ਆਪਾਂ ਕਰਾਂਗੇ।
ਹਾਂ।
ਤੁਹਾਨੂੰ ਮੈਂ ਸੇਵਾ ਕਰਨ ਲੈ ਕੇ ਚੱਲਦਾ ਵੀ ਕਿੱਦਾਂ ਸੇਵਾ ਹੁੰਦੀ ਆ, ਕਿਹਦੀ ਸੇਵਾ ਕਰਨੀ ਚਾਹੀਦੀ ਆ।
ਠੀਕ ਹੈ।
ਅੱਛਾ ਜੀ।
ਠੀਕ ਆ, ਆਓ ਮੇਰੇ ਨਾਲ ਤੇ ਆਪਾਂ ਚੱਲਦੇ ਆ।
ਠੀਕ।
ਚਲੋ ਜੀ।
ਆ ਆਜੋ, ਸੇਵਾ ਹੀ ਕਰਨੀ ਆ ਤੇ
ਚਲੋ ਜੀ।
ਪਤਾ ਕੀ ਆ, ਸੇਵਾ ਕਰਨੀ ਆ ਤੇ ਸੇਵਾ ਕਰਨ ਦਾ ਆਪਾਂ ਨੂੰ ਕਿਸੇ ਨੂੰ ਫਾਇਦਾ ਤੇ ਹੋਵੇ।
ਸਹੀ ਗੱਲ ਹੈ।
ਮਤਲਬ ਪੈਸੇ ਖਰਚਦੇ ਆ ਆਪਾਂ, ਕਿਸੇ ਨੂੰ ਫਾਇਦਾ ਹੋਵੇ ਜਿਹੜਾ ਅਸੀਂ ਉਹ ਤੇ ਕਿਸੇ ਨੂੰ ਫਾਇਦਾ ਨਹੀਂ ਕੋਈ,
ਹਾਂਜੀ ਹਾਂਜੀ ਹਾਂਜੀ।
ਹੂੰ।
ਹਾਂਜੀ।
ਹੈ ਕਿ ਨਹੀਂ?
ਹਾਂਜੀ।
ਆਓ ਆਓ। ਉਹ ਭੱਲੇ ਚਾਚੀ, ਚਾਚੀ ਕੀ ਹਾਲ ਆ?
ਕੀ ਹੋਇਆ?
ਉਹ ਠੀਕ ਠਾਕ?
ਹਾਂ।
ਵਧੀਆ ਵਧੀਆ।
ਹੋਰ ਬੀਬੀ, ਹੋਰ ਬੀਬੀ।
ਚਲੋ ਵਧੀਆ ਵਧੀਆ ਵਧੀਆ।
ਹਾਂਜੀ।
ਆਹ ਵੇਖ ਹੁਣ ਮਾਤਾ ਆ, ਇਹਦਾ ਮਤਲਬ ਕੋਈ ਸਹਾਰਾ ਨਹੀਂ ਆ, ਠੀਕ ਆ,
ਹਾਂਜੀ। ਹਾਂਜੀ।
ਹਾਂ।
ਹਾਂਜੀ।
ਸਿਰਫ ਇੱਕ ਪੈਨਸ਼ਨ ਆਉਂਦੀ ਆ ਪੰਦਰਾਂ ਸੌ ਰੁਪਈਆ।
ਠੀਕ ਹੈ ਜੀ। ਹਾਂਜੀ।
ਅੱਛਾ।
ਉਹਦੇ ਤੇ ਗੁਜ਼ਾਰਾ ਚੱਲਦਾ ਵਾ।
ਠੀਕ ਹੈ ਜੀ।
ਜੇ ਸੇਵਾ ਕਰਨੀ, ਇਹ ਜਦੋਂ ਆਹ ਇਹਦਾ ਕੋਠਾ ਆ,
ਹੂੰ।
ਹਾਂਜੀ।
ਕੱਲੀ ਸੌਂਦੀ, ਕੱਲੀ ਰਹਿੰਦੀ, ਕੱਲੀ ਖਾਂਦੀ ਪੀਂਦੀ ਆਪਣਾ,
ਠੀਕ ਹੈ।
ਠੀਕ ਹੈ ਜੀ।
ਠੀਕ ਆ।
ਹਾਂ।
ਤੇ ਇਹ ਜਦੋਂ ਬਾਰਿਸ਼ ਹੁੰਦੀ ਆ ਨਾ, ਤੇ ਸਾਰਾ ਕੋਠਾ ਚੋਂਦਾ।
ਹਾਂਜੀ।
ਇਹ ਵਿਚਾਰੀ ਕਦੀ ਇੱਧਰ ਨਹੀਂ ਤੇ ਇੱਧਰ, ਇੱਧਰ ਨਹੀਂ ਤੇ ਇੱਧਰ, ਕਦੀ ਕਿਤੇ ਭਾਂਡਾ ਦਾ, ਕਦੀ ਕਿਤੇ ਭਾਂਡਾ।
ਠੀਕ ਹੈ ਜੀ।
ਤੇ ਜੇ ਤੁਹਾਂ ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਣਾ ਹੀ ਆ, ਤੇ ਉਹ ਮਤਲਬ ਆਪਾਂ ਇਹਦਾ ਮੈਂ ਕੁਝ ਤੁਸੀਂ ਕਰੋ ਤੇ ਕੁਝ ਮੈਂ ਕਰਦਾ, ਲੈਂਟਰ ਪਾ ਦਈਏ।
ਹਾਂਜੀ।
ਹਾਂ, ਠੀਕ ਹੈ ਜੀ, ਵਧੀਆ
ਵਾਕਿਆ ਇਹ ਤੇ ਗੱਲ ਸਹੀ ਹੈ ਨਾ।
ਸੇਵਾ ਇਹ ਹੁੰਦੀ ਆ।
ਇਹ ਤੇ ਗੱਲ ਸਹੀ ਹੈ ਵਾਕਿਆ ਹੀ।
ਠੀਕ ਹੈ ਜੀ।
ਆ ਹੁਣ ਨਾ ਇੱਕ ਨਾ ਵਿਚਾਰੀ ਨੇ ਇੱਥੋਂ ਆ ਜਿਹੜਾ ਕੱਚੀ ਜਗ੍ਹਾ ਇਹ ਤੇ ਜਿਸ ਤਰ੍ਹਾਂ ਇਸ ਤਰ੍ਹਾਂ ਬਾਰਿਸ਼ਾਂ ਤੇ ਹਰਿਆਲੀ ਜੰਮ ਜਾਂਦੀ, ਇਹਨੇ ਤਿਲਕੇ ਬਾਂਹ ਤੜਾ ਲਈ।
ਹਾਂਜੀ।
ਆ ਸਹੀਜੇ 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 ਸਹੀਜੇ, ਚਲੋ ਕੁਝ ਇਹਨੇ ਵਿਚਾਰੀ ਨੇ, ਕੁਝ ਅਸੀਂ ਰਲ ਮਿਲ ਕੇ ਤੇ ਆ ਪੱਕਾ ਕੀਤਾ,
ਠੀਕ ਹੈ ਜੀ।
ਆਹੋ।
ਠੀਕ ਹੈ ਜੀ।
ਠੀਕ ਆ।
ਹਾਂਜੀ।
ਆਹੋ, ਵਾਕਿਆ ਸਹੀ ਗੱਲ ਆ।
ਐਵੇਂ ਨਾ ਰੀਸਾਂ ਨਾ ਕਰੋ, ਮਨ ਵਾਲੇ ਵਾਲਿਆਂ ਲਾਇਆ ਤੇ ਅਸੀਂ ਵੀ ਲਾਉਣਾ ਵਾ।
ਨਹੀਂ ਨਹੀਂ ਨਹੀਂ।
ਹੂੰ, ਇਹ ਤੇ ਗੱਲ ਸਹੀ ਵਾਕਿਆ।
ਆਹੋ, ਕੰਮ ਉਹ ਕਰੋ ਮਤਲਬ ਜਿਹ 'ਚ ਕਿਸੇ ਦਾ ਫਾਇਦਾ ਹੋਵੇ।
ਹੂੰ।
ਹਾਂਜੀ ਹਾਂਜੀ।
ਅਸਲ 'ਚ ਪ੍ਰਮਾਤਮਾ ਨੇ ਇਸੇ ਕਰਕੇ ਵੀ ਪਰਉਪਕਾਰ, ਜਿਹਦਾ ਇੱਕ ਦੂਜੇ ਦੀ ਸੇਵਾ ਕਰੋ।
ਸਹੀ ਹੈ। ਹੂੰ।
ਉਹ 'ਚ ਕੀ ਆ, ਅਸੀਂ ਕੀ ਕਰਾਂਗੇ? ਕੀ ਅਸੀਂ ਰੱਬ ਨੂੰ ਰਾਜੀ ਕਰਨਾ ਆ? ਇਸ ਤਰ੍ਹਾਂ ਪ੍ਰਮਾਤਮਾ ਰਾਜੀ ਹੋ ਜੂ?
ਨਹੀਂ,
ਨਹੀਂ, ਇਦਾਂ ਕਿੱਥੇ ਹੋਣਾ ਵਾ?
ਮਿਲੂਗਾ ਰੱਬ?
ਨਹੀਂ ਨਹੀਂ।
ਵਾਕਿਆ ਇਹ ਤੁਹਾਡੀ ਗੱਲ ਸਹੀ। ਹੁਣ ਜਿੱਦਾਂ ਪੈਂਤੀ ਚਾਲੀ ਹਜ਼ਾਰ ਉਹਨਾਂ ਲਾਇਆ, ਪੈਂਤੀ ਚਾਲੀ ਹਜ਼ਾਰ ਆਪਾਂ ਲਾਉਂਦੇ ਆ ਨਾ,
ਇਹ ਤਾਂ ਤੁਹਾਡੇ।
ਹਾਂ,
ਤੇ ਲੱਖ ਰੁਪਇਆ, ਪੌਣੇ ਲੱਖ ਰੁਪਇਆ ਲੱਗ ਗਿਆ,
ਹਾਂਜੀ। ਹਾਂਜੀ।
ਤੇ ਇਹ ਜੇ ਕਿਸੇ ਦੀ ਸੇਵਾ ਕਰੋ ਨਾ, ਤੇ ਇਹੀ ਵਿਚਾਰਾ ਇਹਨੂੰ ਕੱਲੀ ਸੌਂਦੀ, ਕਮ ਸੇ ਕਮ ਜਿਹੜੇ ਇਹਦੇ ਦੋ ਚਾਰ ਸਾਲ ਆਪਣੀ ਜ਼ਿੰਦਗੀ ਆ
ਤੇ ਉਹ ਕਿਸੇ ਦਾ ਘਰ ਪੈ ਸਕਦਾ। ਹੂੰ।
ਹਾਂਜੀ,
ਉਹਦੇ ਆਰਾਮ ਨਾਲ ਕੱਟ ਸਕਦਾ ਕਿ ਨਹੀਂ ਬੰਦਾ?
ਸਹੀ ਹੈ।
ਹਾਂਜੀ ਹਾਂਜੀ।
ਸਹੀ ਗੱਲ ਹੈ ਜੀ।
ਹੁਣ ਕਿੰਨੀਆਂ ਬਾਰਿਸ਼ਾਂ ਹੋਈਆਂ,
ਸਹੀ ਹੈ, ਇਹ ਤੇ ਗੱਲ ਸਹੀ।
ਹਾਂ, ਬੜਾ
ਕਦੀ ਕਿਸੇ ਨੇ ਸੋਚਿਆ ਵਾ? ਲੋਕੀ ਕਹਿੰਦੇ ਲੰਗਰ ਲਾ ਦਿਓ ਜੀ, ਗੁਰਦੁਆਰਾ ਸਾਹਿਬ ਆਹ ਬਣਾ ਦਿਓ, ਬਣਾਉਣੇ ਚਾਹੀਦੇ ਆ, ਸਰਦਾ ਬਣਦਾ ਉੱਥੇ ਵੀ ਦਓ, ਪਰ ਇਹੋ ਜਿਹਾ ਧਿਆਨ ਰੱਖੋ ਜਿੱਥੇ ਕਿਸੇ ਦਾ ਕੋਈ ਫਾਇਦਾ ਹੁੰਦਾ।
ਹੂੰ। ਸਹੀ ਗੱਲ ਹੈ, ਇਹ ਤੇ ਗੱਲ ਸਹੀ।
ਠੀਕ ਹੈ ਜੀ।
ਹੂੰ।
ਇਹ ਨਾ ਕੰਮ ਕਰੋ ਵੇਖੋ ਵੇਖੀ ਭੇਡ ਚਾਲ ਜਿਹਨੂੰ ਕਹਿ ਦਿੰਦੇ ਆ, ਭੇਡ ਚਾਲ ਵਾਲਾ ਕੰਮ ਨਹੀਂ ਕਰਨਾ,
ਸਹੀ ਗੱਲ।
ਠੀਕ ਹੈ ਜੀ।
ਅਲੱਗ ਕੰਮ ਕਰੋ। ਫਿਰ ਕੀ ਆ, ਇਹ ਤੁਹਾਨੂੰ ਕੋਈ ਮਾੜਾ ਨਹੀਂ ਕਹੂਗਾ ਕਿ ਹੋ ਇਹਨਾਂ ਲੰਗਰ ਨਹੀਂ ਲਾਇਆ।
ਹੂੰ, ਸਹੀ ਗੱਲ।
ਉਹਨਾਂ ਕਹਿਣਾ ਇਹਨਾਂ ਬਹੁਤਾ ਵਧੀਆ ਕੀਤਾ, ਲੰਗਰ ਨਹੀਂ ਲਾਇਆ ਤੇ ਆਹ ਵਧੀਆ ਕਰਤਾ ਈ।
ਸਹੀ ਗੱਲ।
ਹਾਂਜੀ ਹਾਂਜੀ।
ਸਹੀ ਗੱਲ ਹੈ, ਇਹ ਤੇ ਗੱਲ ਸਹੀ।
ਇਹ ਚ ਪ੍ਰਮਾਤਮਾ ਵੀ ਖੁਸ਼ ਆ।
ਠੀਕ ਹੈ, ਇਹ ਗੱਲ ਸਹੀ ਤੁਹਾਡੀ।
ਮਨੁੱਖਤਾ ਦੀ ਸੇਵਾ ਉਹ ਵੇਖ ਕਿੰਨੀ ਕਰ ਰਹੇ ਹੈ ਕਿ ਨਹੀਂ?
ਸਹੀ ਗੱਲ ਤੁਹਾਡੀ। ਹੂੰ।
ਹਾਂਜੀ।
ਏਦਾਂ ਨਾ ਬਿਲਕੁਲ ਕਰੋ ਵੀ ਰੀਸਾਂ ਨਾ ਕਰੋ। ਮੇਰਾ ਕਹਿਣ ਦਾ ਮਤਲਬ ਸਭ ਤੋਂ ਵੱਡਾ ਮੇਰਾ ਮਤਲਬ ਇਹੀ ਆ
ਹੂੰ।
ਠੀਕ ਹੈ।
ਵੀ ਰੀਸਾਂ ਨਾ ਕਰੋ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ। ਨਹੀਂ, ਹੁਣ ਆਪਾਂ ਇਹੋ ਧਿਆਨ ਬਣਾਉਣਾ ਫਿਰ, ਹਨਾ?
ਹੁਣ ਇਹ ਵਿਚਾਰੀ ਇਕੱਲੀ ਆ, ਚੱਲ ਅੱਛਾ ਇੱਥੇ
ਹਾਂ, ਇਹੋ ਵਿਚਾਰ ਕਰ
ਇਹੋ ਵਿਚਾਰ ਕਰਨੇ ਹੋਣਾ।
ਸਾਡੇ ਲਾਗੇ
ਇਹ ਸਹੀ ਆ।
ਉਹ ਤੇ ਕਾਫੀ।
ਅਸੀਂ ਇਹਨਾਂ ਦਾ ਫਿਰ ਵੀ ਬਾਂਹ ਫੜਦੇ ਆ, ਚਲੋ ਲਾਗੇ ਬਣੇ, ਚਲੋ
ਹੂੰ।
ਹਾਂਜੀ।
ਇੱਕ
ਕਰੀ। ਮ- ਅਮ ਇਹਨਾਂ ਦੀ ਇਹ ਆਦਤ ਹੀ ਵੀ ਜੇ ਇਹਨੇ ਪੰਜਾਹ ਸੌ ਰੁਪਈਆ ਲਿਆ ਨਾ, ਮੋੜ ਦਿੰਦੀ ਆ, ਰੱਖਦੀ ਨਹੀਂ ਆ, ਫੇਰ ਖੁਸ਼ ਵੀ ਰਹਿੰਦੀ ਆ।
ਠੀਕ ਹੈ ਜੀ।
ਹੂੰ।
ਹਾਂਜੀ ਹਾਂਜੀ।
ਜੇ ਕਰਨਾ ਹੀ ਆ ਤੇ ਇਹੋ ਜਿਹਾ ਕੰਮ ਕਰੋ ਕੋਈ।
ਆਹੋ, ਇਹੋ ਕੁਝ ਚਾਹੀਦਾ ਬੰਦਾ। ਠੀਕ ਹੈ।
ਹਾਂ, ਨਹੀਂ ਚਲੋ ਇਹ ਤੁਹਾਡੀ ਗੱਲ ਸਲਾਹ ਸਹੀ ਆ, ਇਹ ਲੈਂਟਰ ਦਾ ਕੰਮ ਕਰ ਦਿੰਦੇ ਆ।
ਮੇਰੀ ਆਹੋ ਕਰੋ, ਹਾਂ ਕੋਈ ਤੁਸੀਂ ਕਰੋ, ਤੁਸੀਂ ਮੈਨੂੰ ਦਸ ਕਹਿੰਦੇ ਜੇ ਨਾ, ਮੈਂ ਵੀਹ ਵੀ ਪਾਉਣ ਨੂੰ ਤਿਆਰ ਜੇ,
ਆਹੋ, ਫਿਰ ਇੱਥੇ ਹੋਣਾ। ਫਿਰ ਜਿੱਥੇ।
ਠੀਕ
ਹਾਂ, ਨਹੀਂ
ਇਹ
ਹਾਂ, ਠੀਕ ਹੈ।
ਹੈ ਜੀ।
ਕੰਮ ਕਰੋ
ਠੀਕ ਹੈ ਜੀ।
ਠੀਕ।
ਜਿਹੜਾ ਕਰਨ ਵਾਲਾ।
ਚਲੋ
ਠੀਕ ਹੈ ਜੀ।
ਠੀਕ ਹੈ।
ਇਹ ਕਰਵਾ ਲਓ।
ਆਹੋ
ਆਹੋ, ਫਿਰ ਹੋਰ ਗਰਾਈ ਕਰ ਲੈਨੇ ਇਕੱਠੀ, ਇੱਥੇ ਆਪਾਂ ਇੰਨੀ ਕੀਤੀ, ਹੋਰ ਕਰ
ਹੋਰ ਕਰ ਲਾਂਗੇ ਪੈਸੇ ਇਕੱਠੇ।
ਚਲੋ ਕਰੋ।
ਲੈਨੇ ਹਨਾ।
ਪਰ ਮੈਂ ਕਹੂੰਗਾ ਜਿਹੜੇ ਡੇਰੇ ਡੂਰੇ ਆ ਨਾ ਸਾਰੇ
ਹੂੰ।
ਹਾਂਜੀ ਹਾਂਜੀ।
ਡੇਰਿਆਂ ਵਾਲੇ ਆਪਣੇ ਜੱਟ ਭਾਈ,
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਉਹਨਾਂ ਕੋਲ ਲੈ ਲਾਂਗੇ ਕੁਝ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਆਹੋ, ਏਦਾਂ ਦੇ ਕੰਮ ਕਰੋ, ਲੰਗਰਾਂ ਪਿੱਛੇ ਨਾ ਭੱਜੋ,
ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਹੋਰ ਚਾਚੀ ਠੀਕ ਠਾਕ?
ਦਿਖਾਓ,
ਚਲ ਠੀਕ ਹੈ,
ਵਾਕਿਆ ਵੀ ਗੱਲ ਸਹੀ ਹਨਾ।
ਛੱਤ ਦਿਖਾਓ,
ਠੀਕ ਹੈ,
ਆਹੋ, ਛੱਤ ਚ ਆਉਂਦੀ ਹੈ।
ਛੱਤ ਦਿਖਾ ਦਿਓ,
ਹੂੰ।
ਆਹ ਕੋਈ ਨੀ ਕੋਈ ਨੀ।
ਕੋਈ ਨੀ।
ਦਿਖਾ ਦਿਓ।
ਮਾੜਾ।
ਹੂੰ, ਠੀਕ ਹੈ।
ਆ ਵੇਖ, ਆ ਇੱਥੋਂ ਆ ਤੇਰੀ ਆ ਇੱਥੇ ਘਰਾਣਾ ਹੁਣ ਤੇ ਦੀਦੀਆਂ ਨਹੀਂ ਨਾ, ਥੋੜਾ ਹਨੇਰਾ ਆ।
ਹਾਂਜੀ ਹਾਂਜੀ।
ਲਾਈਟ ਨਹੀਂ ਲੱਗਦੀ।
ਜਲਦੀ ਨਹੀਂ।
ਨਹੀਂ ਪਤਾ ਲਾਈਆਂ।
ਤਾਰਾਂ ਲਾਈਆਂ ਹੋਣੀਆਂ ਜੀ।
ਆਹੋ ਤੇ ਤੇ
ਹਾਂ।
ਠੀਕ ਆ। ਆ ਵੇਖੋ, ਅਜੇ ਵੀ ਥੱਲੇ ਸਲਾਬ ਆ, ਆ ਚੀਜ਼ਾਂ ਦੇ ਸਲਾਬ ਆ।
ਲੈ। ਹੂੰ।
ਛੱਤ ਨੂੰ ਆ ਮਾੜਾ ਜਿਹਾ ਕਰਵਾਇਆ ਠੀਕ, ਉੱਤੇ ਤਰਪਾਲ ਤਰਪੂਲ ਪਾਈ ਆ।
ਇੰਨਾ ਕੁ ਸਵਾਦ ਦੋ।
ਹੂੰ।
ਨਹੀਂ ਨਹੀਂ, ਸਵਾਰਿਆ ਜਾਊਗਾ,
ਠੀਕ ਆ।
ਆਹੋ ਆਹੋ
ਸਵਾਰਿਆ ਜਾਊਗਾ। ਪੈ ਜਾਊ ਲੈਂਟਰ ਪੈ ਜਾਊਗਾ,
ਵਾਕਿਆ ਸਹੀ ਗੱਲ ਹੈ। ਹੂੰ।
ਆਹੋ,
ਪੈ ਜਾਊ, ਪੈ ਜਾਊ।
ਬਾਕੀ ਹੋ ਰਾਈ।
ਕੋਈ ਨਹੀਂ, ਸਵਾਰਾ ਜਾਊ, ਸਵਾਰਾ ਜਾਊ,
ਇਹੋ ਜਿਹਾ ਕੰਮ ਕਰੋ, ਐਵੇਂ ਨਾ ਭੱਜੇ ਫਿਰੋ ਗਰਾਈਆਂ ਕੁਝ ਕਰੋ।
ਸਵਾਰਾ ਜਾਊ, ਕੋਈ ਗੱਲ ਨਹੀਂ।
ਤੇਰਾ ਆਸਰਾ,
ਥੋੜਾ ਜਿਹਾ ਮੇਰਾ ਪੁੱਤ ਪਾਊ ਅੱਛਾ ਕੋ ਮੈਂ ਪਾਊ।
ਠੀਕ ਆ, ਠੀਕ ਆ, ਕੋਈ ਨੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਚਾਚੀ, ਪਾ ਆਹ ਆਹ ਆਹ
ਤੇਰਾ ਆਸਰਾ ਚਾਹੀਦਾ ਬਸ।
ਬੜਾ ਮੈਨੂੰ ਇਹਦੀ ਬਾਹਰ ਬੜੀ ਆ।
ਰੱਬ ਆਪੇ ਕਰ ਦਊ। ਨਹੀਂ ਨਹੀਂ, ਇਹ ਠੀਕ
ਠੀਕ।
ਆਹ
ਹੈ।
ਇਹ ਲਾ ਕੇ ਖੁਸ਼ ਹੋ ਕੇ ਕੂਕਾ ਤਾਂ ਮੈਨੂੰ ਵਿੱਚ ਹੀ ਆ ਜਾਂਦਾ ਸਭ ਕੁਝ।
ਹਾਂ, ਨਹੀਂ ਨਹੀਂ, ਕੋਈ ਗੱਲ
ਆ ਕੋਈ ਨਹੀਂ, ਕੋਈ
ਠੀਕ।
ਨਹੀਂ, ਠੀਕ ਹੋ ਜਾਊਗਾ ਇਹ।
ਨਹੀਂ। ਆ
ਠੀਕ।
ਆਹੋ।
ਆ ਆ ਵੇ, ਆ ਵਿਖਾ, ਆ ਸਾਰਾ ਪੱਕਾ ਕਰਾਇਆ ਇਸੇ ਕਰਕੇ ਕਿ ਇਹਦੇ ਕੋਈ ਵਿਚਾਰੀ ਦਾ।
ਇਹ ਮਸਲਾ ਨਹੀਂ। ਅੰਦਰ ਨੂੰ ਮਾਰ।
ਠੀਕ ਆ,
ਠੀਕ। ਹਾਂ, ਠੀਕ ਹੈ, ਸਰਪੰਚ ਸਾਹਿਬ ਦੀ ਵੀ ਗੱਲ ਠੀਕ ਹੈ ਨਾ?
ਚਲੋ ਠੀਕ ਆ, ਠੀਕ ਆ ਚਾਚੀ ਜੀ।
ਚਲੋ ਠੀਕ ਹੈ ਜੀ।
ਆਹ
ਮੈਂ ਠੀਕ ਹੈ, ਸਰਪੰਚ ਸਾਹਿਬ ਦੀ ਵੀ ਗੱਲ ਹਨਾ, ਜਿੱਦਾਂ ਅਸੀਂ ਗਰਾਈਆਂ ਤੇ
ਹਾਂਜੀ ਹਾਂਜੀ।
ਆਹੋ, ਐਵੇਂ ਜਦ ਪੈਂਤੀ ਚਾਲੀ।
ਲਾਉਂਦੇ ਪੈਸੇ ਹੁਣ ਉਹਨਾਂ ਨੇ।